ਲਓ ਜੀ, ਆਪਾਂ ਤਾਂ ਲਾ ਲਈ ਹੈ ਘਰੇ ਭੱਠੀ ਤੇ ਕੋਈ ਚੁਗਲੀ ਵੀ ਨਾ ਕਰਦੇ। ਚੱਲ ਕੋਈ ਨਹੀਂ, ਆਪਣੀ ਸਰਕਾਰ ਆ, ਇੰਨਾ ਕੁ ਤਾਂ ਚੱਲ ਹੀ ਜਾਊਗਾ। ਵੈਸੇ ਆਪਣੇ ਫੋਲੋਅਰ ਹੈ ਵੀ ਸਿਆਣੇ, ਚੁਗਲੀ ਨਹੀਂ ਆਏਂ ਕਰਦੇ। ਤੇ ਆਪਾਂ ਅੱਜ ਘਰੇ ਭੱਠੀ ਲਾਈ ਹੈ ਤੇ ਤੁਸੀਂ ਵੀ ਲਾਉਣੀ ਹੈ, ਤੁਹਾਨੂੰ ਵੀ ਜਿਹੜਾ ਮੈਂ ਦੱਸਣ ਲੱਗੀ ਆ। ਬਹੁਤ ਹੀ ਸਿਰਾ ਇੱਧਰ ਤਾਂ ਹੋਇਆ ਪਿਆ ਗਾ ਕੰਮ। ਚੁੱਲ੍ਹੇ 'ਤੇ ਹੀ ਆਪਾਂ ਤਾਂ ਧਰੀ ਬੈਠੇ ਹਾਂ ਪਤੀਲਾ ਤੇ ਪੂਰਾ ਆਟਾ ਊਟਾ ਲਾ ਕੇ ਪੂਰਾ ਉਹ ਬਣਿਆ ਪਿਆ ਮਾਹੌਲ। ਤੇ ਤੁਸੀਂ ਵੀ ਇਸੇ ਤਰ੍ਹਾਂ ਮਾਹੌਲ ਬਣਾ ਸਕਦੇ ਆ ਘਰੇ। ਆਪਣੀ ਸਰਕਾਰ ਆ, ਚੱਲ ਸਿਫਾਰਸ਼ ਕਰ ਦਿਆਂਗੇ ਹੈ ਨਾ। ਤੇ ਕੋਈ ਚੁਗਲੀ ਨਾ ਕਰਿਓ ਹੇਟਰ ਜਿਹੜੇ ਵੀ ਦੇਖ ਰਹੇ ਹੋ, ਫੋਲੋਅਰ ਤਾਂ ਸਾਡੇ ਸਿਆਣੇ ਹੀ ਆ। ਚਲੋ ਜੀ, ਇਹ ਤਾਂ ਹੋ ਗਿਆ ਮਜ਼ਾਕ ਤੇ ਹੁਣ ਆਪਾਂ ਕਰਦੇ ਹਾਂ ਕੰਮ ਦੀ ਗੱਲ। ਆਪਾਂ ਅੱਜ ਤੁਹਾਨੂੰ ਬਣਾਉਣੀ ਦੱਸਾਂਗੇ ਘਰੇ ਮਹਿੰਦੀ। ਜਿਵੇਂ ਕਿ ਹੁਣ ਵਿਆਹਾਂ ਦਾ ਸੀਜ਼ਨ ਆ ਹਨਾ, ਤੇ ਜਦੋਂ ਆਪਾਂ ਮਹਿੰਦੀ ਲਾਉਣੇ ਆ ਬਾਜ਼ਾਰ ਵਾਲੀ ਤੇ ਉਹਦੇ ਵਿੱਚ ਕਾਫੀ ਸਾਰੇ ਕੈਮੀਕਲ ਹੁੰਦੇ ਆ। ਬੱਚੇ ਜਿੱਦ ਕਰਦੇ ਆ ਵੀ ਬੱਚਿਆਂ ਦੇ ਕਿਹੜੀ ਮਹਿੰਦੀ ਲਾਈ ਜਾਵੇ, ਤਾਂ ਘਰੇ ਗੁੜ, ਚਾਹ ਪੱਤੀ, ਖੰਡ ਤੋਂ ਆਪਾਂ ਜਿਹੜੀ ਮਹਿੰਦੀ ਬਣਾ ਸਕਦੇ ਹੈਗੇ ਆ। ਘਰੇ ਹੀ ਇਹ ਸਾਰੀਆਂ ਚੀਜ਼ਾਂ ਪਈਆਂ ਹੁੰਦੀਆਂ। ਮੈਂ ਇੱਕ ਕੌਫੀ ਦਾ ਪਾਊਚ ਵੀ ਪਾਇਆ, ਜੇ ਤੁਸੀਂ ਚਾਹੋ ਤਾਂ ਕੌਫੀ ਨਾ ਵੀ ਪਾਓ, ਕਿਉਂਕਿ ਪਹਿਲਾਂ ਜਦੋਂ ਘਰਾਂ 'ਚ ਮਹਿੰਦੀ ਲੋਕ ਬਣਾਉਂਦੇ ਸੀ ਉਦੋਂ ਕੌਫੀ ਹੁੰਦੀ ਨਹੀਂ ਸੀ ਹਨਾ, ਪਹਿਲਾਂ ਵੀ ਅਸੀਂ ਬਣਾਉਂਦੇ ਹੁੰਦੇ ਸੀ। ਤੇ ਗੁੜ ਖੰਡ ਦੋਨੋਂ ਇੱਕ ਇੱਕ ਚਮਚਾ ਲਿਆ ਮੈਂ, ਖੰਡ ਦਾ ਤੇ ਚਾਹ ਪੱਤੀ ਦਾ। ਜੇ ਤੁਸੀਂ ਵੱਧ ਮਹਿੰਦੀ ਬਣਾਉਣਾ ਚਾਹੋ, ਕਿਉਂਕਿ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੁੰਦੇ ਆਪਾਂ, ਇਹ ਮਹੀਨਾ 2 ਮਹੀਨੇ ਸਾਲ ਪਈ ਰਵੇ, ਖਰਾਬ ਨਹੀਂ ਹੁੰਦੀ। ਤੇ ਇੱਕ ਜਿਹੜੀਆਂ ਹੁਣ ਮਹਿੰਦੀਆਂ ਆਉਂਦੀਆਂ ਨਾ, ਉਹਦਾ ਕੋਈ ਸਵਾਦ ਨਹੀਂ ਆਉਂਦਾ। ਆਪਾਂ ਲਵਾਉਣੇ ਆ ਹਨਾ ਮਹਿੰਦੀ ਤੇ ਦੂਜੇ ਦਿਨ ਨੂੰ ਉਹ ਬੱਤੀਆਂ ਜਿਹੀਆਂ ਬਣ ਕੇ ਲਹਿਣੀ ਸ਼ੁਰੂ ਹੋ ਜਾਂਦੀ ਆ। ਪਰ ਇਹ ਇੱਕ ਕਲਰਫੁਲ ਮਹਿੰਦੀ ਹੁੰਦੀ ਹੈ ਜਿਹੜੀ ਕਿ ਫ੍ਰੀ 'ਚ ਆਪਾਂ ਘਰੇ ਬਣਾ ਸਕਦੇ ਹਾਂ ਤੇ ਇਹਦਾ ਕਲਰ ਬਹੁਤ ਅੱਛਾ ਆਉਂਦਾ। ਇੱਕ ਆਪਾਂ ਨੂੰ ਨਾ ਕੌਲੀ ਚਾਹੀਦੀ ਹੈ ਇਸ ਤਰ੍ਹਾਂ, ਉਹਦੇ ਮੈਂ ਥੱਲੇ ਆਟਾ ਲਾ ਲਿਆ ਤੇ ਇੱਦਾਂ ਪਤੀਲੇ 'ਚ ਤੁਸੀਂ ਲਾ ਲੈਣੀ ਆ। ਜੇ ਤੁਹਾਡੇ ਘਰੇ ਪਤੀਲਾ ਨਹੀਂ ਹੈ, ਮਤਲਬ ਪਤੀਲੇ 'ਚ ਨਹੀਂ ਬਣਾਉਣਾ ਚਾਹੁੰਦੇ ਵੀ ਮਾਂਜਣਾ ਪਊਗਾ, ਤਾਂ ਕੋਈ ਤੁਸੀਂ ਵੇਸਟ ਜਿਵੇਂ ਡੱਬਾ ਲੋਹੇ ਦਾ, ਉੱਦਾਂ ਵੀ ਤੁਸੀਂ ਚੀਜ਼ ਕੋਈ ਧਰ ਕੇ ਗੈਸ 'ਤੇ ਵੀ ਇਹਨੂੰ ਬਣਾ ਸਕਦੇ ਆ। ਤੇ ਇਹ ਸਾਰੀਆਂ ਚੀਜ਼ਾਂ ਤੁਸੀਂ ਇਕੱਠੀਆਂ ਕਰ ਲੈਣੀਆਂ, ਗੁੜ, ਖੰਡ, ਚਾਹ ਪੱਤੀ ਤੇ ਕੌਫੀ, ਤੇ ਇਹਨੂੰ ਕੌਲੀ ਦੇ ਸਾਈਡਾਂ ਸਾਈਡਾਂ 'ਤੇ ਪਾ ਦੇਣਾ। ਕੌਲੀ 'ਚ ਤਾਂ ਜਿਹੜੀ ਮਹਿੰਦੀ ਪਊਗੀ ਆਪਣੀ, ਤੇ ਇਹਨਾਂ ਨੂੰ ਪਾਉਣਾ ਕੌਲੀ ਦੇ ਸਾਈਡਾਂ 'ਤੇ। ਤੇ ਇਹ ਬਹੁਤ ਸੌਖਾ ਪ੍ਰੋਸੈਸ ਹੈਗਾ, ਕੋਈ ਇਹ 'ਚ ਤੁਸੀਂ ਜ਼ਿਆਦਾ ਖੇਚਲ ਨਹੀਂ ਕਰਨੀ। ਆਟਾ ਆਪਾਂ ਨੂੰ ਗੁੰਨਿਆ ਹੋਇਆ ਚਾਹੀਦਾ ਹੁੰਦਾ। ਜਿੱਦੇ ਬਸ ਤੁਸੀਂ ਮਹਿੰਦੀ ਬਣਾਉਣੀ ਆ, ਰੋਟੀ ਜਿੱਦੇ ਪਕਾਉਣੀ ਆ, ਤਾਂ ਇੱਕ ਪੇੜਾ ਜਿਹੜਾ ਆਟੇ ਦਾ ਰੱਖ ਲੈਣਾ, ਇੱਕ ਪੇੜੇ ਨਾਲ ਹੀ ਇਹ ਜਿਹੜੀ ਬਣ ਜਾਂਦੀ ਹੈ। ਹੁਣ ਇਹਦੇ ਉੱਪਰ ਇੱਦਾਂ ਦਾ ਕੋਈ ਸਾਈਜ਼ ਪਤੀਲਾ ਲੈ ਲਓ, ਕੋਈ ਕੌਲਾ, ਜੇ ਤੁਸੀਂ ਡੱਬੇ ਵਗੈਰਾ 'ਚ ਬਣਾ ਰਹੇ ਆ ਤਾਂ ਇਹਨੂੰ ਭਾਫ ਨਾਲ ਇਹ ਜਿਹੜੀ ਮਹਿੰਦੀ ਉਹ ਬਣਦੀ ਹੁੰਦੀ ਆ, ਬਿਲਕੁਲ ਜਿਵੇਂ ਸ਼ਰਾਬ ਵਾਲੇ ਨਹੀਂ ਭਾਫ ਬੰਦ ਕਰਦੇ ਹੁੰਦੇ ਉਵੇਂ। ਤੇ ਇੱਦਾਂ ਆਪਾਂ ਜਿਹੜਾ ਆਟਾ ਉਹ ਲਾ ਦੇਣਾ, ਇੱਕੇ ਵਾਰੀ 'ਚ ਵੱਟ ਕੇ ਵੀ ਆਪਾਂ ਲਾ ਸਕਦੇ ਹਾਂ। ਤੇ ਇੱਦਾਂ ਹੀ ਭਾਫ ਨਾਲ ਹੀ ਜਿਹੜੀ ਮਹਿੰਦੀ ਉਹ ਆਪੇ ਕੌਲੀ ਦੇ ਵਿੱਚ ਆ ਜਿਹੜੀ ਬਣ ਕੇ ਪੈ ਜਾਊਗੀ। ਇੱਦਾਂ ਤੁਸੀਂ ਆਟਾ ਲਾ ਕੇ ਤੇ ਬਿਲਕੁਲ ਜਿਹੜਾ ਇਹ ਸਾਹ ਬੰਦ ਕਰ ਦੇਣਾ ਹੈਗਾ ਤੇ ਹਲਕੀ ਅੱਗ 'ਤੇ ਇਹਨੂੰ ਜਿਹੜਾ ਆਪਾਂ ਬਣਾਉਣਾ ਹੁੰਦਾ। ਨਹੀਂ ਤਾਂ ਸਿੱਖ ਲਓ, ਕਦੇ ਫਿਰ ਵੀ ਲੋੜ ਹੀ ਪੈ ਜਾਂਦੀ ਆ ਨਾ ਵੀ ਬੰਦਾ ਬਣਾ ਲੈਂਦਾ। ਜਿਨ੍ਹਾਂ ਦੇ ਘਰੇ ਬੱਚੇ ਉਹਨਾਂ ਨੂੰ ਪਤਾ ਹੈਗਾ ਹਨਾ ਵੀ ਕੈਮੀਕਲ ਵਾਲੀ ਮਹਿੰਦੀ ਲਾਉਣ ਤੋਂ ਆਪਾਂ ਡਰਦੇ ਹਾਂ ਤੇ ਬੱਚੇ ਜ਼ਰੂਰ ਕਹਿੰਦੇ ਵੀ ਸਾਡੇ ਮਹਿੰਦੀ ਲਾਓ, ਸਾਡੇ ਮਹਿੰਦੀ ਲਾਓ। ਇੱਕ ਇਹ ਜਿਹੜੀ ਹੁਣ ਅੱਜ ਕੱਲ੍ਹ ਕੈਮੀਕਲ ਵਾਲੀ ਮਹਿੰਦੀ ਆਉਂਦੀ ਹੈ, ਇਹਦਾ ਸਵਾਦ ਨਹੀਂ ਆਉਂਦਾ ਤੇ ਇਹ ਨਾ ਦੂਜੇ ਦਿਨ ਨੂੰ ਹੀ ਬਸ ਲਹਿ ਜਾਂਦੀ ਹੈ। ਤੇ ਇਹ ਘੱਟੋ ਘੱਟ ਜਿਹੜੀ ਮਹੀਨਾ, ਮਤਲਬ ਉਤਰਦੀ ਨਹੀਂ ਹੈਗੀ। ਤੇ ਇਹਨੂੰ ਸਟੋਰ ਕਰਕੇ ਭਾਵੇਂ ਆਪਾਂ ਸਾਲ ਰੱਖ ਲਈਏ ਵੀ ਇਹ ਖਰਾਬ ਵੀ ਨਹੀਂ ਹੁੰਦੀ, ਕਿਉਂਕਿ ਗੁੜ ਤੇ ਚਾਹ ਪੱਤੀ ਦਾ ਜਿਵੇਂ ਰਸ ਨਿਕਲਿਆ ਵਾ ਹੁੰਦਾ। ਬਾਕੀ ਮੈਂ Veerpal Kaur Sekhon Jaito ਤੁਹਾਨੂੰ ਕਾਫੀ ਚੀਜ਼ਾਂ ਜਿਹੜੀਆਂ ਉਹ ਦੱਸਦੀ ਰਹਿੰਦੀ ਹਾਂ। ਜਿਨ੍ਹਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ, ਫੋਲੋ ਜ਼ਰੂਰ ਕਰ ਲਿਓ। ਇਹ ਅਸੀਂ ਛੋਟੇ ਹੁੰਦੇ ਹਨਾ ਬਹੁਤ ਇਹੋ ਜਿਹੇ ਪੰਗੇ ਕਰਦੇ ਹੁੰਦੇ ਸੀ, ਜਦੋਂ ਛੁੱਟੀਆਂ 'ਚ ਬੱਚੇ ਨਹੀਂ ਇਕੱਠੇ ਹੁੰਦੇ ਹੁੰਦੇ, ਜਿਵੇਂ ਮੇਰੀ ਭੂਆ ਦੀਆਂ ਕੁੜੀਆਂ ਆਈਆਂ ਹੁੰਦੀਆਂ ਸੀ, ਤਾਂ ਉਦੋਂ ਅਸੀਂ ਆਹ ਮਹਿੰਦੀ ਮੁੰਦੀ ਬਹੁਤ ਇੱਦਾਂ ਘਰੇ ਬਣਾਉਂਦੇ ਸੀ। ਤੇ ਇਸ ਤਰ੍ਹਾਂ ਇਹਨੂੰ ਆਪਾਂ ਰੱਖਤਾ। ਗੈਸ 'ਤੇ ਵੀ ਤੁਸੀਂ ਇਹਨੂੰ ਬਣਾ ਸਕਦੇ ਹੋ ਤੇ ਚੁੱਲ੍ਹੇ 'ਤੇ ਵੀ। ਗੈਸ 'ਤੇ ਤੁਸੀਂ ਘੱਟ ਗੈਸ ਕਰਕੇ ਸਲੋ 'ਤੇ 15 ਮਿੰਟ ਰੱਖਣਾ ਸਿਮ ਕਰਕੇ, ਠੀਕ ਹੈ। ਤੇ ਚੁੱਲ੍ਹੇ 'ਤੇ ਤਾਂ ਅਸੀਂ ਮਤਲਬ ਕਾਗਜ਼ ਪੱਤਰ ਜੀ ਅਸੀਂ ਕਿਤੇ ਡਸਟਬਿਨ 'ਚ ਨਹੀਂ ਪਾਏ, ਇਹ ਸਾਡੇ ਪਏ ਹੁੰਦੇ ਆ ਵੀ ਲਿਫਾਫੇ, ਤੇ ਉਹ ਮੈਂ ਹੌਲੀ ਹੌਲੀ ਲਾ ਕੇ ਬਸ ਇਹਨੂੰ 15 ਕੁ ਮਿੰਟ 'ਚ ਵੀ ਘੱਟ ਅੱਗ 'ਤੇ, ਬਾਹਲੀ ਤੇਜ਼ ਅੱਗ ਨਹੀਂ ਮਚਾਉਣੀ ਹੁੰਦੀ, ਘੱਟ ਅੱਗ 'ਤੇ ਬਸ ਇਹਨੂੰ ਆਪਾਂ ਹਲਕਾ ਹਲਕਾ ਜਿਹਾ 15 ਕੁ ਮਿੰਟ ਆ ਜਿਹੜਾ ਇਹ ਪਿਆ ਰਹਿੰਦਾ ਆਪੇ। ਕੁਛ ਨਹੀਂ ਤੁਸੀਂ ਕਰਨਾ, ਨਾ ਇਹਦਾ ਕੋਈ ਪਾਣੀ ਬਦਲਣਾ ਨਾ ਕੁਛ ਕਰਨਾ ਹੈ ਨਾ। ਜਿਵੇਂ ਦੂਜੇ ਕੰਮ 'ਚ ਤਾਂ ਪਾਣੀ ਬਦਲਣਾ ਪੈਂਦਾ ਹੁੰਦਾ ਨਾ, ਇਹਦੇ 'ਚ ਨਹੀਂ ਬਦਲੀਦਾ। ਤੇ ਇਹ ਬਸ ਇੱਕ ਵਾਰੀ ਭਾਫ ਆ ਜਿਹੜਾ ਪਾਣੀ ਆਪੇ ਉਬਲਣ ਲੱਗ ਜਾਊਗਾ ਉੱਪਰਲਾ, ਤੇ 15 ਕੁ ਮਿੰਟਾਂ ਬਾਅਦ ਜਦੋਂ ਤੁਹਾਨੂੰ ਲੱਗੇ ਵੀ ਪਾਣੀ ਪੂਰਾ ਹੀ ਭਾਫਾਂ ਛੱਡ ਰਿਹਾ ਹੈ ਨਾ, ਤੇ ਉਦੋਂ ਆਪਾਂ ਇਹਨੂੰ ਜਿਹੜਾ ਲਾਹ ਲੈਣਾ ਹੁੰਦਾ। ਬਹੁਤ ਹੀ ਘੈਂਟ ਚੀਜ਼ ਹੈਗੀ ਆ, ਤੇ ਕਈ ਪੁਰਾਣੇ ਜਿਹੜੀਆਂ ਬੁੜੀਆਂ ਇਹ ਕੰਮ ਕਰਦੀਆਂ ਹੋਣਗੀਆਂ ਉਹਨਾਂ ਨੂੰ ਵੀ ਯਾਦ ਆਇਆ ਹੋਊਗਾ ਹੈ ਨਾ ਵੀ ਇੱਦਾਂ ਅਸੀਂ ਵੀ ਮਹਿੰਦੀ ਬਣਾਉਂਦੇ ਸੀ। ਆਹ ਦੇਖੋ, ਸਾਰਾ ਵੇਸਟ ਜਿਹੜਾ ਹੁੰਦਾ ਡਸਟਬਿਨ ਵਾਲਾ, ਉਹ ਵੀ ਸਾਰਾ ਅਸੀਂ ਐਂ ਖਤਮ ਕਰ ਦਿੰਦੇ ਹੁੰਦੇ ਹਾਂ। ਦਾਲਾਂ ਦੂਲਾਂ ਵੀ ਅਸੀਂ ਤਾਂ ਬਣਾ ਲੈਂਦੇ ਹਾਂ ਚੁੱਲ੍ਹੇ ਤੋਂ। ਇਹ ਚੁੱਲ੍ਹਾ ਆਪਾਂ ਲੋਕ ਟਾਇਲ ਵਾਲਾ ਬਣਾਇਆ ਵਾ, ਇਹਦੀ ਵੀਡੀਓ ਵੀ ਤੁਸੀਂ ਦੇਖੀ ਹੋਊਗੀ। ਇਹ ਚੁੱਲ੍ਹਾ ਵੀ ਨਹੀਂ ਖਰਾਬ ਹੁੰਦਾ, ਦੇਖ ਲਓ ਕਦੋਂ ਦਾ ਆਪਾਂ ਬਣਾਇਆ, ਹਜੇ ਵੀ ਉਵੇਂ ਹੀ ਆ। ਕਈ ਕਹਿੰਦੇ ਸੀ ਸੀਮੈਂਟ ਨਹੀਂ ਖੜਦਾ, ਇਹ ਤਾਂ ਟੁੱਟ ਜੂ, ਇਹ ਤਾਂ ਪਾਟ ਜੂ, ਤੇ ਘੱਟੋ ਘੱਟ ਇਹਨੂੰ ਸਾਲ ਡੇਢ ਸਾਲ ਹੋ ਗਿਆ ਚੁੱਲ੍ਹੇ ਨੂੰ ਆਪਣੇ ਨੂੰ ਬਣਾਏ ਨੂੰ। ਤੇ ਸਾਰਾ ਕੰਮ ਅਸੀਂ ਜਿਵੇਂ ਕਰਦੇ ਹਾਂ ਹੈ ਨਾ ਚੁੱਲ੍ਹੇ 'ਤੇ, ਆਹ ਅਸੀਂ ਡਸਟਬਿਨ 'ਚ ਨਹੀਂ ਕਦੇ ਕਾਗਜ਼ ਕੂਗਜ਼ ਪਾਏ। ਤੇ ਚੁੱਲ੍ਹਾ, ਇਹਦੀ ਵੀਡੀਓ ਵੀ ਆਪਣੇ YouTube 'ਤੇ ਪਈ ਹੈ, ਚੁੱਲ੍ਹਾ ਵੀ ਤੁਸੀਂ ਲੋਕ ਟਾਇਲ ਦਾ ਬਣਾ ਸਕਦੇ ਹੈਗੇ ਆ। ਤੇ ਪਾਣੀ ਨੂੰ ਆਪਣੇ ਨੂੰ ਹੁਣ ਉਬਾਲਾ ਆ ਗਿਆ ਸੀਗਾ ਤੇ 15 ਕੁ ਮਿੰਟ ਆ ਜਿਹੜੇ ਹੋ ਚੁੱਕੇ ਆ। ਤੇ ਹੁਣ ਇਹ ਤੁਹਾਨੂੰ ਮੈਂ ਚਮਤਕਾਰ ਦਿਖਾਉਣੀ ਆ ਵੀ ਮਹਿੰਦੀ ਹੈ ਜਿਹੜੀ ਆਪਣੀ ਕਿੰਨੀ ਸੋਹਣੀ ਬਣ ਕੇ ਆ ਜਿਹੜੀ ਤਿਆਰ ਹੋਈ ਆ। ਇਹਨੂੰ ਸਟੋਰ ਕਰਕੇ ਰੱਖ ਸਕਦੇ ਆ, ਜਿੰਨੇ ਵਾਰੀ ਚਾਹੋ ਤੁਸੀਂ ਇਹਨੂੰ ਲਾ ਸਕਦੇ ਆ। ਪਤਲੇ ਜਿਵੇਂ ਡੱਕੇ ਨਾਲ ਤੁਸੀਂ ਇਹਦੇ ਵਿੱਚ ਡਿਜ਼ਾਈਨ ਵੀ ਬਣਾ ਸਕਦੇ ਹੁੰਦੇ ਆ। ਤੇ ਜੇ ਤੁਸੀਂ ਇਹਨੂੰ ਕੀਪ ਨਾਲ ਲਾਉਣਾ ਚਾਹੋ ਤਾਂ ਫਿਰ ਇਹਦੇ ਵਿੱਚ ਤੁਸੀਂ ਮੈਦਾ ਪਾ ਕੇ ਇਹਨੂੰ ਕੀਪ ਨਾਲ ਵੀ ਲਾਇਆ ਜਾ ਸਕਦਾ ਹੁੰਦਾ, ਜਿਵੇਂ ਬਰੀਕ ਡਿਜ਼ਾਈਨਿੰਗ ਕਰਨੀ ਹੋਵੇ। ਤੇ ਜੇ ਤੁਸੀਂ ਐਂ ਟਿੱਕੇ ਹੀ ਲਾਉਣੇ ਆ ਤਾਂ ਫਿਰ ਤੁਸੀਂ ਇਦਾਂ ਹੀ ਲਾ ਸਕਦੇ ਆ। ਹੁਣ ਇਹਨੂੰ ਆਪਾਂ ਉਤਾਰ ਲਿਆ ਹੈਗਾ, ਤੇ ਇਹਨੂੰ ਗਰਮ ਗਰਮ ਚਾਹੇ ਹੱਥ ਨਹੀਂ ਪਾਉਣਾ, ਇਹਨੂੰ ਥੋੜ੍ਹਾ ਠੰਡਾ ਹੋਣ ਦੇਣਾ। ਤੇ ਉਹ ਸਾਈਡਾਂ 'ਤੇ ਜਿਹੜੀ ਚਾਹ ਪੱਤੀ ਜਿਹੀ ਲੱਗ ਜਾਂਦੀ ਹੈ, ਤੇ ਮਹਿੰਦੀ ਦੇਖੋ ਆਪੇ ਕੌਲੀ ਦੇ ਵਿੱਚ ਬਣ ਕੇ ਪੈ ਜਾਂਦੀ ਆ। ਇਹ ਜਿਹੜੀ ਆਪਣੀ ਮਹਿੰਦੀ ਆ ਲਾਲ ਲਾਲ ਆ ਜਿਹੜੀ, ਤੇ ਇਹ ਜੇ ਮੈਂ ਡੱਕੇ ਨਾਲ ਹੀ ਲਾਉਣੀ ਆ ਹੈ ਨਾ, ਤਾਂ ਇਹਨੂੰ ਆਈਂ ਲਾ ਸਕਦੇ ਕੌਲੀ ਨੂੰ। ਹੁਣ ਇਹਨੂੰ ਕੱਢ ਲਓ ਤੇ ਆਪਣੀ ਮਹਿੰਦੀ ਹੈ ਜਿਹੜੀ ਇਹ ਤਿਆਰ ਆ। ਇਹ ਦੇਖੋ ਥੋੜ੍ਹੀ ਜੰਮ ਗਿਆ ਸੀ ਕਿਉਂਕਿ ਆਟਾ ਲਾ ਕੇ ਰੱਖੀਦਾ ਵੀ ਕੌਲੀ ਇੱਧਰ ਉੱਧਰ ਨਾ ਹੋਵੇ। ਆਟਾ ਥੋੜ੍ਹਾ ਜਿਹਾ ਮੈਂ ਲਾ ਕੇ ਫਿਰ ਜਮਾ ਕੇ ਕੌਲੀ ਰੱਖੀ ਸੀ। ਤੇ ਹੁਣ ਹਲਕੀ ਜਿਹੇ ਹੱਥ ਨਾਲ ਮੈਂ ਇਹਨੂੰ ਇੱਥੋਂ ਪੱਟ ਕੇ ਜਿਹੜਾ ਲਾਹਿਆ ਹੈਗਾ। ਤੇ ਹੁਣ ਇਹ ਇੱਦਾਂ ਵੀ ਤੁਸੀਂ ਟਿੱਕੇ ਲਾਉਣੇ ਆ, ਇੱਦਾਂ ਵੀ ਲਾ ਸਕਦੇ। ਇਹਦਾ ਕਲਰ ਨਾ ਨਾਲ ਦੀ ਨਾਲ ਹੀ ਆ ਜਾਂਦਾ। 10 ਮਿੰਟ ਤੁਸੀਂ ਰੱਖੋਗੇ ਨਾ ਤਾਂ ਤਾਂ ਵੀ ਆ। ਮੈਂ ਪਹਿਲਾਂ ਲਾਈ ਸੀ ਤੇ ਉਹਦਾ ਹਲਕਾ ਜਿਹਾ ਕਲਰ ਆ ਜਿਹੜਾ ਆਇਆ ਵੀ ਪਿਆ।
ਇੱਦਾਂ ਤੁਸੀਂ ਲਾ ਸਕਦੇ ਹੈਗੇ ਆ, ਛੋਟੇ ਛੋਟੇ ਟਿੱਕੇ ਲਾ ਲਓ ਤੇ ਨਾਲ ਦੀ ਨਾਲ ਹੀ ਇਹ ਚੜ੍ਹ ਜਾਂਦੀ ਹੈ। 10 ਕੁ ਮਿੰਟ ਬਾਅਦ ਬੇਸ਼ੱਕ ਤੁਸੀਂ ਧੋ ਦਿਓ ਤਾਂ ਮਹੀਨਾ ਘੱਟੋ ਘੱਟ ਇਹਦਾ ਕਲਰ ਨਹੀਂ ਜਾਂਦਾ। ਲੋਕ ਇਹਨਾਂ ਨੂੰ ਨਹੁੰਆਂ 'ਤੇ ਲਾਉਣ ਲਈ ਵੀ ਵਰਤਦੇ ਆ ਇਹ ਮਹਿੰਦੀ ਨੂੰ, ਤੇ ਬਹੁਤ ਵਧੀਆ ਇਹ ਔਰਗੈਨਿਕ ਆ, ਕੋਈ ਇਹਦੇ ਵਿੱਚ ਹੈ ਨਾ ਕੈਮੀਕਲ ਨਹੀਂ ਹੈਗਾ। ਤੇ ਖਾਸ ਕਰਕੇ ਬੱਚਿਆਂ ਦੇ, ਜਿਵੇਂ ਛੋਟੀਆਂ ਕੁੜੀਆਂ ਜਿੱਦ ਕਰਨ ਤਾਂ ਉਹਨਾਂ ਦੇ ਹੱਥਾਂ 'ਤੇ ਹੈ ਨਾ, ਹੁਣ ਕੈਮੀਕਲ ਮਹਿੰਦੀ ਲਾਉਣ ਤੋਂ ਆਪਾਂ ਡਰਦੇ ਹਾਂ, ਤਾਂ ਉਹਨਾਂ ਦੀ ਤੁਸੀਂ ਲਾ ਸਕਦੇ ਆ ਤੇ ਆਪਦੇ ਵੀ ਜਿਹੜਾ ਤੁਸੀਂ ਲਾ ਸਕਦੇ ਆ। ਕਈ ਭੈਣ ਭਰਾ ਜਿਵੇਂ ਬਾਬੇ ਦੀ ਮਹਿੰਦੀ ਲਾਉਂਦੇ ਆ ਹੈ ਨਾ ਵੀਰਵਾਰ, ਉਹ ਵੀ ਜਿਹੜੀ ਤੁਸੀਂ ਲਾ ਸਕਦੇ ਆ। ਤੇ ਇਹਦਾ ਰੰਗ ਬਹੁਤ ਪੱਕਾ ਤੇ ਛੇਤੀ ਜਿਹੜੀ ਲਹਿੰਦੀ ਵੀ ਨਹੀਂ ਹੈਗੀ, ਤੇ ਖੁਸ਼ਬੂ ਇਹ 'ਚੋਂ ਬਹੁਤ ਸੋਹਣੀ ਆ ਜਿਹੜੀ ਆਉਂਦੀ ਆ। ਇੱਦਾਂ ਟਿੱਕਿਆਂ ਨਾਲ ਵੀ ਲਾ ਸਕਦੇ ਆ, ਤੇ ਜਾਂ ਤੁਸੀਂ ਇਹਦੇ ਵਿੱਚ ਮੈਦਾ ਪਾ ਕੇ ਉਹਨੂੰ ਕੀਪ 'ਚ ਪਾ ਕੇ ਬਰੀਕ ਕਰਕੇ ਜਿਵੇਂ ਉਵੇਂ ਡਿਜ਼ਾਈਨ ਬਣਾ ਕੇ ਉਵੇਂ ਵੀ ਤੁਸੀਂ ਇਹਨੂੰ ਲਾ ਸਕਦੇ ਆ। ਪਰ ਇਹਨੂੰ ਲਾਉਣ ਦਾ ਸਵਾਦ ਆ ਜਾਂਦਾ, ਕਿਉਂਕਿ ਘੱਟੋ ਘੱਟ ਭਾਵੇਂ ਤੁਸੀਂ ਭਾਂਡੇ ਧੋ, ਕੱਪੜੇ ਧੋ, ਮਹੀਨਾ ਇਹਦਾ ਕਲਰ ਨਹੀਂ ਜਾਏਗਾ। ਜੇ ਤੁਹਾਨੂੰ ਵੀ ਪੁਰਾਣੀਆਂ ਯਾਦਾਂ ਯਾਦ ਆਈਆਂ, ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਇੱਕ ਲਾਈਕ ਕਮੈਂਟ ਕਰ ਦਿਓ। ਧੰਨਵਾਦ ਜੀ।